ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਵੀਰ ਕੋ ਇੱਕੋ ਝੋਟੀ ਆ ਗਈ, ਦੂਜੇ ਸੂਏ ਵੀਰ ਜੀ ਝੋਟੀ ਆ ਤੇ ਝੋਟੀ ਨੂੰ ਥਣ ਲੇਵਾ ਬਹੁਤ ਕੁਆਲਿਟੀ ਦਾ ਲੱਗਾ ਵਾ। ਵੀਰ ਨੇ ਕੱਢ ਕੇ ਲਿਆਂਦੀ ਚੰਗੀ ਝੋਟੀ ਤੇ ਵੀਰ ਕੋ ਲੈਨੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੇ?
ਹੋਰ ਸੁਣਾਓ ਵੀਰ ਜੀ ਸਿਹਤਾਂ ਦੀ?
ਬਸ ਵਧੀਆ ਵਧੀਆ ਸੁੱਖ ਜੀ, ਬੜੀ ਮਾਲਕ।
ਬਾਕੀ ਕਾਰੋਬਾਰ ਠੀਕ ਠਾਕ ਵੀਰ ਜੀ?
ਹਾਂ ਵਧੀਆ ਸੁੱਖ ਜੀ।
ਪਿਛਲਾ ਮਾਲ ਵੇਚ ਗਿਆ ਵਾ?
ਵੇਖ ਗਿਆ ਵੇਖ ਗਿਆ ਸੁੱਖ ਜੀ।
ਚਲੋ ਵਧੀਆ ਵੀਰ ਜੀ, ਭਾ ਚੰਗੇ ਪਾਈ ਜਾਓ ਤੁਹਾਨੂੰ, ਭਾ ਤੁਹਾਨੂੰ ਕਹੇ ਚੰਗੇ ਪਾਈ ਜਾਓ, ਚਲੋ ਚਾਹ ਪਾਣੀ ਮਿਲਦਾ ਜਾਵੇ ਤੇ ਵਧੀਆ।
ਹਾਂ, ਸਾਫ ਸੁਥਰਾ ਭਾ ਵੀ ਛੋਟੇ ਹੁੰਦੇ ਆਪਾਂ ਜਾਇਜ਼ ਨੇ। ਭਾ ਵੀ ਨਾਲ ਮਾਲ ਵੀ ਸਾਫ ਸੁਥਰਾ ਸੀਗਾ ਮੇਰੇ ਕੋਲ।
ਨਹੀਂ ਨਹੀਂ ਵਧੀਆ ਵਧੀਆ ਵੀਰ ਜੀ।
ਹਾਂ, ਹੁਣ ਵੇਖ ਝੋਟੀ ਕਿੱਦਾਂ ਦੀ ਅੱਜ ਆਈ ਫੇਰ ਮਾਲ।
ਵੇਖੋ ਵੀਰ ਜੀ ਝੋਟੀ ਦਿਖਾਉਂਦੇ, ਕੱਦ ਕਾਰ ਦਿਖਾ ਦਿੰਨੇ ਆ। ਝੋਟੀ ਚੰਗੀ ਵੀਰ ਕੋ।
ਸਿੰਘ ਸਿੰਘ ਵੇਖੋ ਨਿੱਕਾ।
ਸਿੰਗ ਵੇਖੋ ਵੀਰ ਜੀ, ਕੋਕਾ ਲੱਗਾ ਵਾ ਵੀਰ ਜੀ।
ਤਾਜੀ ਸੂਈ, ਦੂਜਾ ਸੂਆ, ਕੱਟਾ ਮਗਰ ਜੇ, ਤਾਜੀ ਸੂਈ ਜੇ।
ਦੂਜੇ ਸੂਏ ਨਾ ਇਹ ਮਗਰ ਕੱਟਾ ਵੇਖੋ ਵੀਰ ਜੀ, ਕੱਟੇ ਦੀ ਪੰਦਰਾਂ ਦਿਨਾਂ ਦਾ ਹੋਊਗਾ ਵੀਰ ਜੀ।
ਹਾਂ, ਨਹੀਂ ਦਸ ਬਾਰਾਂ ਦਾ ਦੁੱਧ ਬੜਾ ਛੱਡਿਆ ਵਾ ਤੇ ਕਹਿੰਦੇ ਸੀ ਬੜਾ ਛੱਡਿਆ,
ਵੀਰ ਜੀ ਹਾਂਜੀ, ਜਿੰਨਾ ਘਰੋਂ ਲਿਆਂਦੀ ਵੀਰ ਨੇ ਉਹਨਾਂ ਦੀ ਸੇਵਾ ਬੜੀ ਚੰਗੀ, ਉਹਨਾਂ ਨੇ ਬੱਚੇ ਨੂੰ ਜ਼ਿਆਦਾ ਦੁੱਧ ਛੱਡਿਆ ਵਾ।
ਦੁੱਧ ਬੜਾ ਛੱਡਿਆ। ਹਾਂ, ਉਹ ਆਂਹਦੇ ਸੀ ਬੱਚਾ ਪਾਲਣਾ, ਬੱਚੇ ਸਾਰੇ ਪਾਲਦੇ ਆ।
ਅੱਛਾ, ਬੱਚੇ ਸਾਰੇ ਪਾਲਦੇ ਆ।
ਪਿਛਲੇ ਸੂਏ ਦੀ ਕੱਟੀ ਆ ਤੇ ਉਹ ਵੀ ਬੜੀ ਤਗੜੀ ਨਾਲ ਹੋਈ ਆ।
ਅੱਛਾ, ਕੱਟੀ ਵੀ ਤਗੜੀ ਆ, ਸੇਵਾ ਚੰਗੀ ਕਰਦੇ ਆ ਇਹਦੇ।
ਹਾਂ, ਸੇਵਾ ਸੇਵਾ ਵਧੀਆ।
ਵੀਰ ਜੀ ਕਿੰਨਾ ਕੁ ਦੁੱਧ ਹੋਊਗਾ ਝੋਟੀ ਕੋਲ?
ਦੁੱਧ ਹੁਣ ਇਸ ਟਾਈਮ ਸੁੱਖ ਜੀ ਦੁੱਧ ਜੋ ਥੱਲੇ ਉਹ ਤੇ ਬਾਰਾਂ ਕਿਲੋ ਹੀ ਆ।
ਹਾਂਜੀ ਹਾਂਜੀ
ਚਲੋ ਆਪਾਂ ਦਸ ਕਿਲੋ ਕਰਕੇ ਲਈਏ।
ਠੀਕ ਆ ਵੀਰ ਜੀ।
ਹਾਂ, ਬਾਕੀ ਦੁੱਧ ਬਾਰਾਂ ਤੇਰਾਂ ਕਿਲੋ ਸੌਖਾ ਦੇ ਜੂਗੀ ਝੋਟੀ।
ਬਾਕੀ ਵੀਰ ਜੀ ਪਸ਼ੂ ਨਾ ਉੱਪਰ, ਹਾਂਜੀ ਹਾਂਜੀ, ਘਰੋਂ ਨਹੀਂ ਕਦੀ ਵੀਰ ਕਹਿੰਦਾ ਕੱਢੀ, ਤਾਂ ਕਰਕੇ ਡਰਦੀ ਮਾੜੀ ਜੀ।
ਉਹ ਇਹ ਘਰੋਂ ਨੇ ਬੱਝੀ ਤੇ ਡਰਦੀ ਬੜੀ ਸੀ, ਘਰੋਂ ਨੀ ਕੱਢੀ ਤੇ। ਹਾਂ, ਬਿਲਕੁਲ ਠੰਡੀ ਸੀ, ਚੋ ਕੇ ਖੜਨੀ ਹੈਗੇ।
ਬਾਕੀ ਠੰਡੀ ਸੀਲ ਆ ਵੀਰ ਜੀ। ਚਲੋ ਵੀਰ ਜੀ ਖੋਲੋ ਫਿਰ ਇਹਨੂੰ। ਵੇਖੋ ਵੀਰ ਜੀ ਸਿੰਗ ਕੁਆਲਿਟੀ ਦਿਖਾ ਦਿੰਦੇ ਆ। ਦੂਜੇ ਸੂਏ ਝੋਟੀ ਆ ਤੇ ਕੈਮਰੇ ਨੂੰ ਵੇਖ ਕੇ ਪਸ਼ੂ ਬਹੁਤ ਡਰਦਾ।
ਉਹ ਨਾ ਘਰੋਂ ਨੀ ਕਦੀ ਕੱਢੀ ਆ।
ਵੇਖੋ ਵੀਰ ਜੀ ਡਰਦੀ ਮਾੜੀ ਮਾੜੀ ਤਾਂ ਕਰਕੇ। ਵੇਖੋ ਵੀਰ ਜੀ, ਲੈ ਆਓ ਵੀਰ ਜੀ। ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਫਿਰ ਦਿਖਾ ਦਿੰਦੇ ਆ।
ਕੱਦ ਵੇਖੋ ਝੋਟੀ ਦਾ, ਫੁੱਲ ਵੱਡਾ ਕੱਦ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ।
ਉਹ ਕਰਾਇਆ ਕਰਦੀ ਹੈ
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਵੇਖੋ ਵੀਰ ਜੀ ਝੋਟੀ ਨੂੰ ਕੱਦ ਕਾਰ ਚੰਗਾ ਲੱਗਾ ਵਾ, ਥਣ ਲੇਵਾ ਵੀ ਸੋਹਣਾ ਲੱਗਾ। ਬਸ ਇਹ ਆ ਉੱਪਰੇ ਬੰਦੇ ਨੂੰ ਵੇਖ ਕੇ ਨਾ ਡਰਦੀ ਮਾੜਾ ਜਿਹਾ।
ਬਹੁਤੀ।
ਬਾਕੀ
ਚਵਾਈ ਸਾਫ, ਕੋਈ ਡਰਨਾ ਡੁਰਨਾ ਹੁਣ ਜੀ ਲੱਗ ਜਾਣਾ, ਡਰਨਾ ਕੀ ਹੈ।
ਹਾਂਜੀ ਹਾਂਜੀ, ਨਹੀਂ ਨਹੀਂ ਵੀਰ ਜੀ, ਓਪਰਾ ਬੰਦਾ ਵੇਖ ਕੇ ਉੱਦਾਂ ਵੀ ਪਸ਼ੂ ਨਾ ਡਰ ਜਾਂਦਾ ਵਾ।
ਹਾਂ ਹਾਂ, ਕੋਈ ਪ੍ਰੋਬਲਮ ਹੀ ਨਹੀਂ ਗੀ, ਠੰਡੀ ਸੀਲ ਹੈ ਬਿਲਕੁਲ।
ਹਾਂਜੀ ਹਾਂਜੀ, ਬਾਕੀ ਵੀਰ ਜੀ ਮਿਲਦੀਆਂ ਖਲੋ ਖਲਾ ਕੇ ਹੀ ਨਾ।
ਮੈਂ ਨਾ ਚੋ ਕੇ ਖੜਨੀ ਹੈ
ਬਾਕੀ ਵੀਰ ਭਰਾ ਕੋਈ ਤਸੱਲੀ ਕਰਕੇ ਆਪਣੀ ਚੋ ਚਵਾ ਕੇ ਖੜੇ। ਵੀਰ ਕਹਿੰਦਾ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਚੀਜ਼ ਚਵਾ ਕੇ ਦੇਵਾਂਗੇ।
ਤਸੱਲੀ ਕਰਕੇ।
ਤੇ ਦੁੱਧ ਵੀਰ ਨੇ ਦੱਸਤਾ, ਕਿੰਨਾ ਦੱਸਿਆ ਵੀਰ ਜੀ?
ਐ ਦੁੱਧ ਇਸ ਟਾਈਮ ਬਾਰਾਂ ਕਿਲੋ, ਆਪਾਂ ਦਸ ਕਿਲੋ ਕਰਕੇ ਦਵਾਂਗੇ।
ਬਾਰਾਂ ਲੀਟਰ ਦੁੱਧ ਆ, ਦਸਾਂ ਦੀ ਵੀਰ ਗਰੰਟੀ ਦਊਗਾ।
ਹਾਂ
ਹੁਣੇ ਵੀਰ ਕੋਈ ਪਸ਼ੂ ਆਇਆ ਵਾ, ਹਜੇ ਆ ਕੇ ਉਤਰਿਆ ਹੀ ਆ ਨਾ ਵੀਰ ਜੀ, ਤਾਂ ਕਰਕੇ ਥੋੜਾ ਬਹੁਤਾ ਕਰ ਜਾਂਦਾ ਵਾ।
ਹਾਂ, ਬਾਕੀ ਝੋਟੀਆਂ ਤਸੱਲੀ ਨਾਲ ਇਹ ਚਵਾਈ ਕਰਕੇ ਲਿਆਂਦੀ ਅੱਧੀ ਝੋਟੀ।
ਠੀਕ ਆ ਵੀਰ ਜੀ, ਕੀ ਮੁੱਲ ਨਿਕਾਲਾਂ ਵੀਰ ਜੀ ਇਹਦਾ?
ਹਾਂ ਸੁੱਖ ਜੀ, ਮੁੱਲ ਜਾਇਜ਼ ਕਰ ਦੇਣਾ ਵਾ।
ਦੱਸੋ ਵੀਰ ਜੀ।
ਝੋਟੀ ਤੇ ਇੱਕ ਵੀਹ ਦੀ ਆ ਹਨਾ, ਇੱਕ ਪੰਦਰਾਂ ਦੇ ਦਈਏ।
ਇੱਕ ਵੀਹ ਦੀ। ਹਾਂਜੀ, ਇੱਕ ਪੰਦਰਾਂ ਵੀਰ ਜੀ, ਮਾਨ ਕਰੀ ਇੱਕੋ ਵਾਰੀ ਕਰੀਏ, ਚਲੋ ਜਿਹੜੇ ਦੇਣ ਲੈਣ ਵਾਲਾ।
ਇਹ ਆ ਨਾ ਝੋਟੀ ਜਿਹੜੀ ਸੁੱਖ ਜੀ ਦੇ ਦੇਣੀ ਹੈ ਨਾ, ਇੱਕ ਦਸ ਦੀ ਝੋਟੀ ਦੇਣੀ ਹੈ।
ਹਾਂਜੀ, ਇੱਕ ਦਸ ਦੀ।
ਹਾਂ, ਦੇਣ ਵਾਲਾ ਮੁੱਲ ਝੋਟੀ ਕੋਲ ਇਹ ਝੋਟੀ ਦੇ ਇੱਕ ਵੀਹ ਦੀ ਵਿਕਣ ਵਾਲੀ ਜਿੱਦਾਂ ਬਾਜ਼ਾਰ ਤੈਨੂੰ ਪਤਾ।
ਚੱਲ ਹਜ਼ਾਰ ਸਰ ਦੋ ਮੇਰੇ ਕਹਿੰਦੇ, ਚੱਲ ਹਜ਼ਾਰ ਸਰ ਦੋ ਮੇਰੇ ਕਹਿੰਦੇ।
ਚੱਲ ਛੱਡ ਦਾਂਗੇ ਹੁਣ ਤੁਸੀਂ ਕਹਿ ਤਾ।
ਇੱਕ ਨੌ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ।
ਹਾਂ,
ਝੋਟੀ ਦਾ ਕੱਦ ਕਰ ਚੰਗਾ ਵੀਰ ਜੀ, ਬਾਰਾਂ ਲੀਟਰ ਦੁੱਧ ਆ, ਪਰ ਵੀਰ ਦਹਾਂ ਦੀ ਗਰੰਟੀ ਦਊਗਾ।
ਹੋ ਹੋਰ ਇੱਕ ਹਜ਼ਾਰ ਛੱਡ ਦਾਂਗੇ ਯਾਰ, ਇੱਕ ਅੱਠ ਦੀ ਦੇਵਾਂਗੇ।
ਇੱਕ ਹਜ਼ਾਰ ਇੱਕ ਅੱਠ ਦੀ ਦੇ ਦਾਂਗੇ ਵੀਰ ਜੀ ਝੋਟੀ। ਵੇਖੋ ਬਾਕੀ ਵੀਰ ਭਰਾ ਫੋਨ ਲਾਵੇ ਫਿਰ ਵੀ ਨਾ ਮੋੜੂਗਾ, ਸੋਰ ਸੱਪਾ ਕਰ ਦੂਗਾ।
ਐ ਜੱਤ ਵਾਲੀ ਜੱਤ ਵਾਲੀ ਝੋਟੀ ਆ।
ਹਾਂਜੀ ਹਾਂਜੀ ਵੀਰ ਜੀ, ਕੱਦ ਦਿਖਾ ਦਿੰਦੇ, ਪਿੱਠ ਪੂਰਾ ਦਿਖਾ ਦਿੰਦੇ ਝੋਟੀ ਦਾ ਤੁਹਾਨੂੰ।
ਜਿਹਨੂੰ ਕੱਦ ਵੱਡਾ ਪੂਰਾ ਝੋਟੀ ਦਾ, ਛੋਟਾ ਥੋੜਾ ਕੋਈ।
ਹਾਂਜੀ, ਆਉਂਦੀ ਵੀ ਲੋਹੀ ਚ ਆ ਨਾ ਵੀਰ ਜੀ,
ਹਾਂ, ਤੇ ਕੱਦ ਕੁੱਦ ਪੂਰਾ ਵੱਡਾ ਐ, ਠੰਡੀ ਸੀਲ ਹੈ ਬਹੁਤ।
ਵੱਖ ਲੋਹੀ ਦਾ ਰੱਖਦੀ ਥੋੜਾ ਬਹੁਤਾ। ਹਾਂਜੀ, ਉਹ ਕੋਈ ਗੱਲ ਨਹੀਂ ਵੀਰ ਜੀ, ਪਸ਼ੂ ਡਰ ਜਾਂਦਾ ਜਦੋਂ ਉੱਪਰੇ ਥਾਂ ਤੋਂ ਆਉਂਦਾ ਵਾ।
ਚਵਾਈ ਚ ਇੱਕ ਨੰਬਰ ਪੋਲੀ ਚਵਾਈ ਹੈ।
ਠੀਕ ਹੈ ਵੀਰ ਜੀ।
ਹਾਂ,
ਬਾਕੀ ਵੀਰ ਭਰਾ ਕੋਈ ਫੋਨ ਲਾ ਲੇ, ਵੀਰ ਕਹਿੰਦਾ ਕਰ ਦਾਂਗੇ, ਸੋਰ ਸੱਪਾ ਕਰਾ ਦਾਂਗੇ ਵੀਰ ਕੋ ਹੋਰ। ਤੇ ਵੀਰ ਜੀ ਨਾਂ, ਐਡਰੈਸ ਤੇ ਨੰਬਰ ਦੱਸ ਦਿਓ।
ਨਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਬਾਕੀ ਵੀਰ ਜੀ ਵੀਰ ਨੂੰ ਬਾਕੀ ਵੀਰ ਨੂੰ ਫੋਨ ਲਾ ਲਿਆ ਕਰੋ, ਵੀਰ ਰੇਟ ਕਰ ਦਿੰਦਾ ਜਾਇਜ਼ ਤੇ ਦੁੱਧ ਵੀਰ ਦੱਸੂ ਸਹੀ ਸਹੀ ਆਪਣਾ, ਕਦੇ ਵੀਰ ਨੇ ਗਲਤ ਨਹੀਂ ਦੱਸਿਆ ਦੁੱਧ। ਬਾਕੀ ਵੀਰ ਭਰਾ ਨੂੰ ਜੇ ਨਹੀਂ ਹੁੰਦਾ ਤੇ ਆਪਣੀ ਚੋਚ ਵਾ ਕੇ ਵੀ ਖੜ ਸਕਦਾ ਵਾ, ਹਨਾ ਵੀਰ ਜੀ?
ਜੋ ਪਸ਼ੂ ਦੱਸਾਂਗੇ ਉਹੀ ਮਿਲੂਗਾ। ਬਿਲਕੁਲ ਬਿਲਕੁਲ, ਤਸੱਲੀ ਤਸੱਲੀ ਕਰਕੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਭ।